ਦੋਸਤੋ, ਜਦੋਂ ਵੀ ਲਹਿੰਦੇ ਪੰਜਾਬ ਦੇ ਵਿੱਚ ਇੱਧਰੋਂ ਚੜ੍ਹਦੇ ਪੰਜਾਬ ਵਾਲੇ ਜਾਂਦੇ ਨੇ ਤਾਂ ਬੜਾ ਹੀ ਸੱਚੀ ਮਨਾਂ ਮੂੰਹੀਂ ਪਿਆਰ ਦਿੱਤਾ ਜਾਂਦਾ, ਸਤਿਕਾਰ ਦਿੱਤਾ ਜਾਂਦਾ। ਤਾਂ ਇੱਦਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਪਾਕਿਸਤਾਨ ਦਾ ਪੁਲਿਸ ਮੁਲਾਜ਼ਮ ਵੀਰ ਇੱਕ ਆਪਣੀ ਪੰਜਾਬੀ ਮਾਤਾ ਦੇ ਨਾਲ, ਚੜ੍ਹਦੇ ਪੰਜਾਬ ਵਾਲੀ ਮਾਤਾ ਦੇ ਨਾਲ ਉਹਨਾਂ ਨੂੰ ਜੱਫੀਆਂ ਪਾ ਕੇ ਆਪਣਾ ਮਾਂ ਪਿਓ ਸਮਝ ਕੇ ਬੜਾ ਸੋਹਣਾ ਗੀਤ ਗਾ ਰਿਹਾ। ਸੁਣ ਕੇ ਵੀਡੀਓ ਮੈਂ ਕਹਿੰਦਾ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਦੇਖੋ ਤੁਸੀਂ, ਮਾਂ ਪਿਓ, ਭੈਣ ਭਰਾ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਲਾਜ਼ਮੀ ਕਰਿਓ ਤੇ ਸ਼ੇਅਰ ਕਰਿਓ ਦੱਬ ਕੇ। ਭਾਵੇਂ ਵੀਡੀਓ ਚੜ੍ਹਦੇ ਪੰਜਾਬ ਵਾਲਾ ਦੇਖ ਰਿਹਾ, ਭਾਵੇਂ ਲਹਿੰਦੇ ਪੰਜਾਬ ਵਾਲਾ, ਮਿੱਤਰੋ, ਲਾਈਕ ਕਰਨ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਵੱਧ ਤੋਂ ਵੱਧ ਸਪੋਰਟ ਕਰਿਓ। ਬਹੁਤ ਸੋਹਣਾ ਗਾਇਆ ਵੀਰ ਨੇ।
ਵੀ ਅਸੀਂ ਇੰਡੀਆ ਤੋਂ ਅਗਰ ਪਾਕਿਸਤਾਨ ਦਾ ਵੀਜ਼ਾ ਲਵਾਉਂਦੇ ਆ ਤੇ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ। ਬਿਲਕੁਲ ਫੇਕ ਗੱਲ ਹੈ। ਇਹਦੇ ਵਿੱਚ ਕੋਈ ਸਦਾਕਤ ਨਹੀਂ, ਕੋਈ ਇਹਦੇ ਵਿੱਚ ਸੱਚੀ ਗੱਲ ਨਹੀਂ, ਸਭ ਝੂਠੀ ਗੱਲ ਹੈ। ਤੁਸੀਂ ਆਣਾ ਕਿਹੜੇ ਦਰ ਤੇ ਜੇ? ਓ ਯਾਰ, ਜੇ ਤੁਸੀਂ ਇੱਕ ਮਿਸਾਲ ਹੈ, ਆਪਣਾ ਅਰਦਾਸ ਕਰਨ ਵਾਸਤੇ ਆਏ ਹੋ, ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ, ਆਪਣੇ ਪਿਆਰ, ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ, ਇੱਥੇ ਕੋਈ ਪਰੇਸ਼ਾਨੀ ਨਹੀਂ। ਪੰਜਾਬੀ ਤੁਹਾਡੇ ਨੇ, ਤੁਸੀਂ ਸਾਡੇ ਹੋ। ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜ੍ਹਦੇ ਔਰ ਲਹਿੰਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ, ਅਸੀਂ ਇੱਕ ਹਾਂ। ਸਾਡੀ
ਕੋਈ ਟੈਨਸ਼ਨ ਨਹੀਂ, ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ, ਕੋਈ ਪਰੇਸ਼ਾਨੀ ਹੈ। ਜਿਹੜੇ ਭਾਈ ਆਏ ਨੇ, ਦੱਸੋ ਕਿਸੇ ਦਾ ਵੀਜ਼ਾ ਕੋਈ ਕੈਂਸਲ ਹੋਇਆ ਕਿਸੇ ਦਾ?
ਨਹੀਂ, ਨਹੀਂ।
ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ।
ਕੋਈ ਪ੍ਰੋਬਲਮ ਨਹੀਂ।
ਟੁਰ ਗਏ ਯਾਰ ਮੁਹੱਬਤਾਂ ਵਾਲੇ।
ਓਏ ਹੋਏ।
ਆਖਰੀ ਗੱਲ, ਤੇ ਲੈ ਗਏ ਨਾਲ ਹਾਸੇ। ਮਾਂ, ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਦੱਸੋ ਜਾਈਏ ਕਿਹੜੇ ਪਾਸੇ। ਤੇ ਅੱਛਾ, ਜਦੋਂ ਤੁਸੀਂ ਚਲੇ ਜਾਂਦੇ, ਮੈਂ ਕਮ ਸੇ ਕਮ ਕੋਈ 15-20 ਦਿਨ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ, ਕਿਉਂਕਿ ਇੰਨੀ ਮੁਹੱਬਤ, ਇੰਨਾ ਪਿਆਰ ਹੈ। ਤੇ ਮੀਆਂ ਸਾਹਿਬ ਆਂਹਦੇ ਕਿ ਜਿਹੜੀ ਮਹਿੰਦੀ ਮਾਂ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ, ਉਹ ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਸਰਦਾਰ ਜੀ, ਕੀ ਫਿਰ ਉੱਥੇ ਜਾਣਾ। ਤੇ ਵੀਰ ਜਿਹੜੇ ਨੇ, ਵੀਰਾਂ ਦੇ ਦਰਦੀ ਹੁੰਦੇ ਨੇ ਕਿ ਵੀਰ ਵੀਰਾਂ ਦੇ ਦਰਦੀ ਹੁੰਦੇ, ਲੋਕੋ ਵੀਰ ਵੀਰਾਂ ਦੀਆਂ ਬਾਹਵਾਂ, ਇਹ ਬਾਪ ਨੇ ਸਿਰ ਦਾ ਤਾਜ ਮੁਹੰਮਦ, ਲੋਕੋ ਮਾਵਾਂ ਠੰਡੀਆਂ ਛਾਵਾਂ। ਤੇ ਸੱਜਣ ਮਾਪਿਆਂ ਨੂੰ ਸੱਜਣ ਬਣਾਓ, ਉਹਨਾਂ ਦੇ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ। ਦੁਨੀਆ 'ਚ ਸਭ ਤੂੰ ਵੱਡਾ ਸੱਜਣ ਤੁਹਾਡਾ ਮਾਂ ਬਾਪ ਹੈ। ਭੈਣਾਂ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ, ਲੇਕਿਨ ਮਾਪੇ ਐਸੇ ਮਾਂ ਗਲ ਨਹੀਂ ਸ਼ੇਅਰ ਕਰਦੇ, ਆਪਣੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ।
ਮਾਂ ਦਾ ਮਾਂ ਬਾਪ ਸੱਜਣ ਨੇ, ਇਹਨਾਂ ਦੀ ਗੱਲ ਕਰ ਰਹੇ ਆਂ ਕਿ ਜਦੋਂ ਮਾਂ ਬਾਪ ਦੁਨੀਆ, ਸੱਜਣ ਟੁਰ ਗਏ, ਮਾਂ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ। ਆ ਸੱਜਣਾਂ ਦੀਆਂ ਗੱਲਾਂ ਕਰੀਏ ਤੇ ਚਰਖੇ ਦੇ ਹਰ ਹਰ ਫੇਰੇ। ਮਾਂ ਜਿਹਾ ਭਾਈ, ਮਾਂ ਜਿਹਾ ਓ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਓ ਜਿਹੜੀ ਦਿਲ ਨੂੰ ਸਕੂਨ ਦੇਵੇ, ਓ ਮਾਂ ਦੀ ਮਿੱਠੜੀ ਬੋਲੀ। ਲੈ ਓ ਯਾਰ ਹਵਾਲੇ ਰੱਬ ਦੇ, ਇਹ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ, ਓ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ। ਬਸ ਕਰ, ਬਸ ਕਰ ਮੀਆਂ ਮੁਹੰਮਦ ਬਖਸ਼ਾ, ਮੋੜ ਘਲਾਉਂਦਾ ਕੋੜਾ, ਸਾਰੀ ਜ਼ਿੰਦਗੀ ਮਾਂ ਦੁੱਖ ਨਹੀਂ ਮੁੱਕਣੇ, ਵਰਕਾ ਰਹਿ ਗਿਆ ਏ ਥੋੜਾ।